ਪੰਜਾਬ ਦੀ ਸਿਆਸਤ ਦੇ ਵਿੱਚ ਵੱਡੀ ਹਲਚਲ ਵੇਖੀ ਗਈ ਹੈ। ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵਿਧਾਇਕਾਂ ਨੂੰ ਸੱਦ ਲਿਆ ਗਿਆ ਹੈ ਤੇ ਵਿਧਾਇਕਾਂ ਦੇ ਨਾਲ ਮੀਟਿੰਗ ਕੀਤੀ ਜਾਣੀ ਹੈ। ਅਚਾਨਕ ਮੁੱਖ ਮੰਤਰੀ ਨੇ ਵਿਧਾਇਕਾਂ ਨੂੰ ਸੱਦਿਆ, ਆਖਿਰਕਾਰ ਕਾਰਨ ਕੀ ਹੈ? ਕੀ ਇਹਦੇ ਸਿਆਸੀ ਮਾਇਨੇ ਹੈ? ਕਿਉਂ ਵਿਧਾਇਕ ਜਿਹੜੇ ਆ ਇੱਕੋ ਦਮ ਵਿਧਾਇਕਾਂ ਨੂੰ ਸੱਦਾ ਭੇਜ ਕੇ ਸੱਦ ਲਿਆ ਗਿਆ, ਉਹ ਵੀ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ? ਆਖਿਰਕਾਰ ਮਾਜਰਾ ਕੀ ਹੈ, ਖੋਲ ਕੇ ਗੱਲ ਦੱਸਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਅੱਜ ਸਵੇਰ ਤੋਂ ਹੀ ਮੀਡੀਆ ਦੇ ਵਿੱਚ ਇੱਕ ਖਬਰ ਗਰਦਿਸ਼ ਕਰ ਰਹੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਵਿਧਾਇਕਾਂ ਨੂੰ ਸੱਦਾ ਭੇਜ ਕੇ ਮੀਟਿੰਗ ਦੇ ਲਈ ਸੱਦਿਆ। ਮੀਟਿੰਗ ਜਲੰਧਰ ਦੇ ਵਿੱਚ ਹੋਣੀ ਹੈ। ਖਬਰਾਂ ਦੇ ਕਈ ਐਂਗਲ ਦੇਖੇ ਜਾ ਰਹੇ ਆ, ਪਰ ਜੋ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਹਿ ਲਈਏ ਕਿ ਐਲਾਨੀਆ ਆਇਆ ਇਸ ਮਾਮਲੇ ਦੇ ਵਿੱਚ ਕਿ ਆਖਰਕਾਰ ਕਿਉਂ ਸੱਦੇ ਗਏ ਆ ਵਿਧਾਇਕ, ਵਿਧਾਇਕਾਂ ਨੂੰ ਸੱਦੇ ਜਾਣ ਦੇ ਪਿੱਛੇ ਕਾਰਨ ਕੀ ਹੈ? ਕੋਈ ਸਿਆਸੀ ਹਲਚਲ ਹੈ ਜਾਂ ਪ੍ਰਸ਼ਾਸਨਿਕ ਹਲਚਲ ਹੈ? ਕੀ ਮਾਜਰਾ ਹੈ? ਕਿਉਂਕਿ ਵਿਧਾਇਕਾਂ ਨੂੰ ਜਿਵੇਂ ਮੁੱਖ ਮੰਤਰੀ ਨੇ ਸੱਦਿਆ ਹੈ, ਉਸ ਤੋਂ ਇੱਕ ਵਾਰ ਸਾਰਿਆਂ ਦੇ ਕੰਨ ਖੜੇ ਹੋ ਗਏ ਕਿ ਆਖਿਰਕਾਰ ਵਿਧਾਇਕਾਂ ਨੂੰ ਕਿਉਂ ਸੱਦਿਆ ਗਿਆ ਹੈ। ਦਰਅਸਲ ਮੁੱਖ ਮੰਤਰੀ ਭਗਵੰਤ ਮਾਨ ਦੋ ਦਿਨਾਂ ਦੇ ਜਲੰਧਰ ਦੌਰੇ ਤੇ ਗਏ ਨੇ। ਅੱਜ ਉਹਨਾਂ ਦਾ ਜਲੰਧਰ ਦੇ ਵਿੱਚ ਆਖਰੀ ਦਿਨ ਹੈ। ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਮਾਝੇ ਅਤੇ ਦੁਆਬੇ ਦੇ ਵਿਧਾਇਕਾਂ ਸਮੇਤ ਸਾਰੇ ਜ਼ਿਲ੍ਹਿਆਂ ਦੇ ਅਫਸਰਾਂ ਦੀ ਮੀਟਿੰਗ ਸੱਦ ਲਈ ਹੈ। ਇਸ ਬੈਠਕ ਦੇ ਵਿੱਚ deputy commissioner, police commissioner, senior police ਕਪਤਾਨ ਅਤੇ ਕਾਰਪੋਰੇਸ਼ਨਾਂ ਦੇ ਕਮਿਸ਼ਨਰ ਜਿਹੜੇ ਹੈ, ਜਿਹੜੇ ਨਿਗਮਾਂ ਦੇ ਕਮਿਸ਼ਨਰ ਹੈ, ਉਹਨਾਂ ਨੂੰ ਸੱਦਾ ਘੱਲਿਆ ਗਿਆ ਹੈ। ਬੈਠਕ ਜਿਹੜੀ ਆ ਉਹ ਪੀਏਪੀਏ ਦੇ ਵਿੱਚ ਹੋਣੀ ਹੈ। ਗਿਆਰਾਂ ਵਜੇ ਦਾ ਸਮਾਂ ਹੈ ਜਿਹੜਾ ਉਹ ਤੈਅ ਕੀਤਾ ਗਿਆ। ਇਸ ਮੀਟਿੰਗ ਵਿੱਚ ਇਲਾਕੇ ਦੇ ਵਿਕਾਸ ਕਾਰਜਾਂ ਅਤੇ ਅਗਲੇ ਰੋਡ ਮੈਪ ਨੂੰ ਲੈ ਕੇ ਚਰਚਾ ਹੋਵੇਗੀ। ਇਸ ਤੋਂ ਇਲਾਵਾ ਵਿਧਾਇਕਾਂ ਨਾਲ ਮੀਟਿੰਗ ਦੌਰਾਨ ਪੰਚਾਇਤੀ ਚੋਣਾਂ ਦਾ ਮੁੱਦਾ ਵੀ ਉਠਾਇਆ ਜਾ ਸਕਦਾ। ਚੋਣਾਂ ਤੋਂ ਪਹਿਲਾਂ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਹਲਕੇ ਦੇ ਸਾਰੇ ਕੰਮਾਂ ਦਾ ਜਾਇਜ਼ਾ ਵੀ ਮੁੱਖ ਮੰਤਰੀ ਭਗਵੰਤ ਮਾਨ ਲੈਣਗੇ। ਕੁੱਲ ਮਿਲਾ ਕੇ ਜੇਕਰ ਦੇਖਿਆ ਜਾਵੇ, ਆਮ ਆਦਮੀ ਪਾਰਟੀ ਕੋਲੇ ਸ਼ਹਿਰੀ ਇਲਾਕਿਆਂ ਦੇ ਵਿੱਚ ਅੰਮ੍ਰਿਤਸਰ ਤੋਂ ਸਾਰੇ ਵਿਧਾਇਕ ਨੇਗੇ, ਸ਼ਹਿਰੀ ਵਿਧਾਇਕ ਨੇਗੇ, ਕਾਰਪੋਰੇਸ਼ਨ ਤੇ ਪੰਚਾਇਤੀ ਚੋਣਾਂ ਨੇ, ਬਾਕੀ ਦਿਹਾਤੀ ਜਿਹੜੇ ਵਿਧਾਇਕ ਨੇਗੇ, ਚਾਹੇ ਉਹ ਜੰਡਿਆਲਾ ਗੁਰੂ ਤੋਂ ਈਟੀਓ ਸਾਹਿਬ ਹੋਣ, ਬਾਬਾ ਬਕਾਲਾ ਵਾਲੇ ਵਿਧਾਇਕ ਹੋਣ, ਪੱਟੀ ਖੇਮਕਰਨ ਤੇ ਤਰਨਤਾਰਨ ਵਾਲੇ ਵਿਧਾਇਕ, ਸਾਰੇ ਦਿਹਾਤੀ ਹਲਕਿਆਂ ਨਾਲ ਸੰਬੰਧ ਰੱਖਦੇ ਆ। ਨਕੋਦਰ ਵਾਲੀ ਬੀਬਾ ਹੋਣ ਦੁਆਬੇ ਤੋਂ, ਇਹ ਸਾਰੇ ਜਿਹੜੇ ਆ ਦਿਹਾਤੀ ਹਲਕਿਆਂ ਨਾਲ ਸੰਬੰਧ ਰੱਖਦੇ ਆ। ਅਸਲ ਦੇ ਵਿੱਚ ਜਿਹੜੀ ਕਹਾਣੀ ਨਿਕਲ ਕੇ ਬਾਹਰ ਆਈ, ਦੇਖੋ ਵਿਧਾਇਕ ਸੱਦੇ ਗਏ ਨੇ, ਡੀਸੀ ਵੀ ਸੱਦੇ ਗਏ ਨੇ, ਐਸਐਸਪੀ ਵੀ ਸੱਦੇ ਗਏ ਨੇ ਤੇ ਪੁਲਿਸ ਕਮਿਸ਼ਨਰ ਨੂੰ ਵੀ ਸੱਦਿਆ ਆ। ਵੱਡੀ ਗੱਲ ਇਹ ਹੈ ਕਿ ਪੰਚਾਇਤੀ ਤੇ ਨਗਰ ਨਿਗਮ ਚੋਣਾਂ ਦੀਆਂ ਤਿਆਰੀਆਂ ਆਮ ਆਦਮੀ ਪਾਰਟੀ ਨੇ ਵਿੱਢ ਦਿੱਤੀਆਂ ਨੇ। ਜਿਹੜੀ ਇਹਦੀ ਇਨਸਾਈਡ ਸਟੋਰੀ ਉਹ ਇਹ ਹੈ ਕਿ ਭਗਵੰਤ ਮਾਨ ਪੰਚਾਇਤੀ ਚੋਣਾਂ ਅਤੇ ਨਗਰ ਨਿਗਮ ਚੋਣਾਂ ਜਿਹੜੀਆਂ ਕਿ ਸਤੰਬਰ ਤੋਂ ਬਾਅਦ ਹੋਣ ਦੀ ਆਸ ਹੈ, ਉਹਦੇ ਲਈ ਤਿਆਰੀ ਸ਼ੁਰੂ ਕਰ ਦਿੱਤੀ ਹੈ। ਚੋਣਾਂ ਦਾ ਐਲਾਨ ਕਿਸੇ ਵੇਲੇ ਵੀ ਹੋ ਸਕਦਾ ਹੈ। ਉਡੀਕੀਆਂ ਜਾ ਰਹੀਆਂ ਨੇ ਕਿ ਜਿਹੜੀਆਂ ਚਾਰ ਜਿਮਨੀ ਚੋਣਾਂ ਹੋਣੀਆਂ ਨੇ ਉਹ ਕਿਹੜੇ ਵੇਲੇ ਹੋਣ, ਇਸ ਨੂੰ ਲੈ ਕੇ ਸ਼ਸ਼ੋਪੰਜ ਬਰਕਰਾਰ ਹੈ, ਪਰ ਤਿਆਰੀ ਸ਼ੁਰੂ ਕਰ ਦਿੱਤੀ ਗਈ ਹੈ। ਅਸਲ ਦੇ ਵਿੱਚ ਜਿਹੜੀ ਵਿਧਾਇਕਾਂ ਦੇ ਨਾਲ ਮੀਟਿੰਗ ਹੈ, ਉਹਦੇ ਤੇ ਨਗਰ ਨਿਗਮ ਦੀਆਂ ਚੋਣਾਂ ਤੇ ਦਿਹਾਤੀ ਚੋਣਾਂ, ਜਿਹੜੀਆਂ ਕਿ ਪੇਂਡੂ ਚੋਣਾਂ ਨੇ, ਪੰਚਾਇਤੀ ਚੋਣਾਂ ਨੇ, ਸਰਪੰਚੀ ਦੀਆਂ ਵੋਟਾਂ ਕਦੋਂ ਪਾਉਣੀਆਂ ਨੇ, ਅਸਲ 'ਚ ਮਸਲਾ ਉਹ ਹੈ, ਉਹਦੇ ਉੱਤੇ ਚਰਚਾ ਹੋਣੀ ਹੈ। ਪੰਜਾਬ ਸਰਕਾਰ ਦਾ ਰੋਡ ਮੈਪ ਕੀ ਰਹਿਣਾ ਹੈ, ਕਿਉਂਕਿ ਬਹੁਤ ਖਾਸ ਕਰਕੇ ਦੁਆਬੇ ਮਾਝੇ ਦੇ ਅੰਦਰ ਸੜਕਾਂ ਦਾ, ਜਿਹੜੀਆਂ ਲਿੰਕ ਸੜਕਾਂ ਨੇਗੀਆਂ, ਜਿਨ੍ਹਾਂ ਨੂੰ ਆਪਾਂ ਪੇਂਡੂ ਰੋਡ ਕਹਿੰਦੇ ਆ, ਖਾਸ ਕਰਕੇ ਮੰਡੀ ਬੋਰਡ ਦੇ ਅਧੀਨ ਆਉਣ ਵਾਲੀਆਂ ਸੜਕਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ। ਕਈ ਇਲਾਕਿਆਂ ਦੇ ਅੰਦਰ ਵੱਡੇ ਵੱਡੇ ਟੋਏ ਪਏ ਹੋਏ ਆ, ਲੋਕ ਬਹੁਤ ਨਿਰਾਸ਼ ਨੇ। ਖਾਸ ਕਰਕੇ ਜਿਹੜਾ ਖਡੂਰ ਸਾਹਿਬ ਦਾ ਲੋਕ ਸਭਾ ਹਲਕਾ ਹੈ, ਜੇਕਰ ਉਹਦੀ ਗੱਲ ਕਰ ਲਈ ਜਾਵੇ, ਉੱਥੇ ਸਥਿਤੀਆਂ ਬਹੁਤੀਆਂ ਠੀਕ ਨਹੀਂ। ਇਸੇ ਚੱਕਰ 'ਚ ਹੀ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਚਾਹੁੰਦੇ ਆ ਕਿ ਪੰਚਾਇਤੀ ਚੋਣਾਂ ਤੋਂ ਪਹਿਲਾਂ ਪਹਿਲਾਂ ਕੰਮ ਨਿਬੇੜ ਲਏ ਜਾਣ, ਪੰਚਾਇਤੀ ਚੋਣਾਂ ਛੇਤੀ ਕਰਾਉਣ ਦੇ ਰੋਹ ਦੇ ਵਿੱਚ ਆ ਸਰਕਾਰ, ਕਿਉਂਕਿ ਸਰਕਾਰ ਨੂੰ ਇਹਦਾ ਘਾਟਾ ਜਿਹੜਾ ਲੋਕ ਸਭਾ ਚੋਣਾਂ ਦੇ ਵਿੱਚ ਪੂਰਨਾ ਪਿਆ ਹੈ, ਮਾਫ ਕਰਨਾ, ਭੁਗਤਣਾ ਪਿਆ ਹੈ। ਇਸ ਕਰਕੇ ਉਸ ਘਾਟੇ ਨੂੰ ਪੂਰਨ ਦੇ ਲਈ ਮੁੱਖ ਮੰਤਰੀ ਹੁਣ ਸਰਗਰਮ ਹੋ ਗਏ ਹੈ। ਪੰਚਾਇਤੀ ਚੋਣਾਂ ਨੂੰ ਲੈ ਕੇ ਇਹ ਇੱਕ ਅਹਿਮ ਮੀਟਿੰਗ ਮੰਨੀ ਜਾ ਸਕਦੀ ਹੈ, ਜਿਹੜੀ ਅੱਜ ਜਲੰਧਰ ਦੇ ਵਿੱਚ, ਜਲੰਧਰ ਦੇ ਜਿਹੜਾ ਪੁਲਿਸ ਆਰਮਡ ਜਿਹੜੀ ਹੈ ਪੰਜਾਬ ਪੁਲਿਸ ਆਰਮਡ ਦੇ ਕੰਪਲੈਕਸ 'ਚ ਹੋਣੀ ਹੈ। ਇਹ ਇੱਕ ਅਹਿਮ ਮੀਟਿੰਗ ਜਿਹੜੀ ਹੈ ਉਹ ਮੰਨੀ ਜਾ ਸਕਦੀ ਹੈ।